ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦੇ ਲਈ ਨਵੀਆਂ ਕਲਮਾਂ ਨਵੀਂ ਉਡਾਨ ਬਾਲ ਲੇਖਕ ਕਾਨਫਰੰਸ ਮਸਤੂਆਣਾ ਸਾਹਿਬ ਸੰਗਰੂਰ ਵਿਖੇ 16 ਅਤੇ 17 ਨਵੰਬਰ ਨੂੰ ਪੰਜਾਬ ਪਵਨਸਰੀ ਕੈਨੇਡਾ ਸੁਖੀ ਬਾਠ ਵੱਲੋਂ ਕਰਵਾਈ ਜਾ ਰਹੀ ਹੈ ਇਸ ਕਾਨਫਰੰਸ ਵਿੱਚ ਪੰਜਾਬ ਦੇ 23 ਜ਼ਿਲ੍ਹਿਆਂ ਤੋਂ ਇਲਾਵਾ ਹਰਿਆਣਾ ਹਿਮਾਚਲ ਰਾਜਸਥਾਨ ਅਤੇ ਵਿਦੇਸ਼ੀ ਧਰਤੀ ਤੋਂ ਇੰਗਲੈਂਡ ਇਟਲੀ ਕੈਨੇਡਾ ਆਸਟ੍ਰੇਲੀਆ ਤੇ ਲਾਹੌਰ ਦੇ ਵਿਦਿਆਰਥੀ ਕਾਨਫਰੰਸ ਵਿੱਚ ਹਿੱਸਾ ਲੈਣਗੇ ਪੰਜਾਬੀ ਮਾਤ ਭਾਸ਼ਾ ਨੂੰ ਪਰਫੁੱਲਤ ਕਰਨ ਦੇ ਲਈ ਹੁਣ ਤੱਕ 3500 ਰਚਨਾਵਾਂ ਵਿਦਿਆਰਥੀਆਂ ਦੀਆਂ ਛੱਪ ਚੁੱਕੀਆਂ ਹਨ ਦੋ ਰੋਜਾ ਪ੍ਰੋਗਰਾਮ ਵਿੱਚ ਸ਼੍ਰੋਮਣੀ ਬਾਲ ਲੇਖਕ ਐਵਾਰਡ ਵੀ ਦਿੱਤਾ ਜਾਵੇਗਾ ਵਧੀਆ ਉਪਰਾਲਾ ਸੁਖੀ ਬਾੜੀ ਜੀ ਦਾ ਕੈਨੇਡਾ ਤੋਂ ਨੇ ਉਹ ਤੇ ਛੋਟੀਆਂ ਕ੍ਰੰਬਲਾਂ ਜਿਹੜੀਆਂ ਫੁੱਟੀਆਂ ਨੇ ਉਹਨਾਂ ਨੂੰ ਕਿਵੇਂ ਜਿਹੜਾ ਉਹਨਾਂ ਦੀ ਸਾਇਤਿਕ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਖੂਬੀਆਂ ਨੇ ਉਹਨਾਂ ਨੂੰ ਕਿਵੇਂ ਬਾਹਰ ਕੱਢਣਾ ਹੈ ਬਹੁਤ ਅੱਛਾ ਉਪਰਾਣਾ ਹੈਗਾ ਇੱਕ ਅਜਿਹਾ ਪ੍ਰਸਪੈਕਟ ਜਾਰੀ ਕੀਤਾ ਹੈ ਜੀ ਦੇ ਵਿੱਚ ਜਿਹੜੇ ਸਟੂਡੈਂਟ ਵਿਦਿਆਰਥੀ ਨੇ ਵਕ ਵਕ ਪੰਦਰ ਦੇ ਵਿਦਿਆਰਥੀ ਹੈ ਜਿਹੜੇ ਇੱਕ ਕਿਤਾਬ ਇਹਨਾਂ ਵੱਲੋਂ ਛਾਪੀ ਜਾਂਦੀ ਹੈ ਨਵੀਆਂ ਕਲਮਾਂ ਨਵੀਂ ਉਡਾਣ ਤੇ ਇਹਦੇ ਵਿੱਚ ਮੈਂ ਤਾਂ ਬੜੀ ਖੁਸ਼ੀ ਹੋਈ ਵੀ 10ਵੀਂ ਦੇ ਵੀ ਨੇ 8ਵੀਂ ਦੇ ਵੀ ਬੱਚੇ ਨੇ 12ਵੀਂ ਦੇ ਵੀ ਨੇ ਤੇ ਅਲੱਗ-ਅਲੱਗ ਰਚਨਾਵਾਂ ਨੇ ਕਵਤਾਵਾਂ ਨੇ ਕਹਾਣੀਆਂ ਨੇ ਲੇਖ ਨੇ ਤੇ ਜਦੋਂ ਛੋਟੀ ਉਮਰ ਤੋਂ ਬੱਚੇ ਨੂੰ ਜਦੋਂ ਮਿਲਦਾ ਹੌਸਲਾ ਮਿਲਦਾ ਹੈ ਤਾਂ ਫਿਰ ਉਹ ਅੱਗੇ ਜਾ ਕੇ ਬਹੁਤ ਵੱਡੇ ਵਿਖੇਕ ਬਣਦੇ ਆ ਸਾਡੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨਗੇ ਅੱਗੇ ਜਾ ਕੇ ਬਹੁਤ ਹੀ ਅੱਛਾ ਪ੍ਰਾਲਾ ਹੈ ਮੈਂ ਦੱਸਿਆ ਵੀ ਇਹਨਾਂ ਦਾ ਜਿਹੜਾ ਟੀਚਾ ਵੀ ਹੈਗਾ ਵੀ 30 ਕਿਤਾਬਾਂ ਦਾ ਇਹਨਾਂ ਦੀਆਂ ਛਾਪਕੀਆਂ ਵੀ 100 ਦੇ ਕਰੀਬ ਕਿਤਾਬ ਕਿਤਾਬ ਜਿਹੜੀ ਛਾਪੀ ਜਾਣੀ ਆ ਵਕ ਵਕ ਬੱਚੇ ਜਿਹੜੇ ਸਕੂਲਾਂ 'ਚ ਹੈਗੇ ਆ ਉਹਨਾਂ ਦੀਆਂ ਰਚਨਾਵਾਂ ਪਹਿਲਾਂ ਉਹਨਾਂ ਦੇ ਜਿਹੜੇ ਅਧਿਆਪਕ ਨੇ ਉਹ ਉਹਨਾਂ ਨੂੰ ਸੋਧ ਕਰਦੇ ਨੇ ਤੇ ਫਿਰ ਉਹਨਾਂ ਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਜਾਂਦਾ ਜਦੋਂ ਬੱਚੇ ਦੀ ਆਪਣੀ ਰਚਨਾ ਕਿਸੇ ਕਿਤਾਬ ਦੇ ਵਿੱਚ ਛਪਦੀ ਆ ਉਹ ਵੀ ਇਹ ਆ ਵੀ ਕਿਸੇ ਦੇ ਉਪਰਾਲੇ ਨਾਲ ਉਹਨਾਂ ਦੇ ਪੈਸੇ ਵੀ ਨਹੀਂ ਲੱਗਦੇ ਤਾਂ ਬੱਚੇ ਦਾ ਜਿਹੜਾ ਹੌਸਲਾ ਵੈਸੇ ਹੀ ਵੱਧ ਜਾਂਦਾ ਹੈਗਾ ਜੀ ਮੈਂ ਤੁਹਾਨੂੰ ਦਈਆਂ ਇਹਨਾਂ ਦਾ ਵੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹਾਂ ਕਿਉਂਕਿ ਮੈਂ ਪੰਜਾਬੀ ਦਾ ਵਿਦਿਆਰਥੀ ਰਿਹਾ ਹਾਂ ਤੇ ਮੈਨੂੰ ਪੰਜਾਬੀ ਨਾਲ ਬਹੁਤ ਲਗਾਵ ਹੈਗਾ ਤੇ ਮੈਨੂੰ ਖੁਸ਼ੀ ਹੋਈ ਵੀ ਆ ਪ੍ਰੋਸਪੈਕਟ ਰੀਲீஸ் ਕਰਕੇ ਅੱਜ ਜਿਹੜਾ ਹੈਗਾ ਟੈਸਟ ਜਿਹੜਾ ਹੈਗਾ 16 17 ਨਵੰਬਰ ਨੂੰ ਹੋਣਾ ਮਸਤਵਾਨਾ ਵਿਖੇ ਹੋਣਾ ਹੈਗਾ ਬੱਚਿਆਂ ਦੀਆਂ ਜਿਹੜੀਆਂ ਉਹਨਾਂ ਦੇ ਵਿੱਚ ਖੂਬੀਆਂ ਨੇ ਉਬਾਰ ਆਣਗੀਆਂ ਜੀ ਇਹ ਇਨਾਮ ਇਨ ਅਵਾਰਡ ਵੀ ਦਿੱਤਾ ਜਾਊਗਾ ਜਿਹੜੇ ਬੱਚੇ ਫਸਟ ਸੈਕੰਡ ਥਰਡ ਆਉਣਗੇ ਐਨਆਰਆਈ ਤਾਂ ਕਰ ਹੀ ਰਹੇ ਨੇ ਸਾਡੇ ਜਿਹੜੇ ਪੰਜਾਬ ਦੇ ਇੱਥੇ ਮੂਲ ਮਿਸਿੰਦੇ ਨੇ ਉਹ ਵੀ ਕਰਨਾ ਹੈ ਜੀ ਉਹਨਾਂ ਨੂੰ ਵੀ ਮੈਂ ਤਾਂ ਅਪੀਲ ਕਰੂੰਗਾ ਕਿੱਲੇ ਐਨਆਰਆਈ ਨਹੀਂ ਬਾਕੀ ਸਾਰੇ ਅਸੀਂ ਪੰਜਾਬੀ ਨੂੰ ਜਿਹੜਾ ਹੈਗਾ ਹਮਲਾ ਮਾਰ ਕੇ ਉੱਪਰ ਲੈ ਕੇ ਆਈ ਸਾਡੀ ਮਾਂ ਬੋਲੀ ਹੈ ਜਿਹਦੀ ਮਾਂ ਬੋਲੀ ਜਿਉਂਦੀ ਰਹਿੰਦੀ ਉਹ ਕਮਾ ਜਿਉਂਦੀ ਰਹਿੰਦੀ ਹੈ ਸਭ ਕੋ ਡਿਊਟੀ ਤਾਂ ਸਾਰੇ ਹੀ ਕਰਦੇ ਨੇ ਪਰ ਡਿਊਟੀ ਦੇ ਨਾਲ ਨਾਲ ਅਲੱਗ ਤੌਰ ਤੇ ਗਤੀਵਿਧੀਆਂ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ ਪਰਿਵਾਰ ਜਿਹੜਾ ਹੈ ਉਹਨੂੰ ਪਰਵਾਰ ਪਰਵਾਰ ਵੀ ਸਾਹਮਣਾ ਹੁੰਦਾ ਡਿਊਟੀ ਵੀ ਕਰਨੀ ਨਹੀਂ ਲੇਕਿਨ ਇਹ ਜੀ ਗਤੀਵਿਧੀਆਂ ਜਿਹੜੇ ਅਧਿਆਪਕ ਕਰ ਰਹੇ ਨੇ ਮੈਂ ਉਹਨਾਂ ਦਾ ਧੰਨਵਾਦੀ ਹਾਂ ਤੇ ਅਪੀਲ ਵੀ ਕਰੂੰਗਾ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਜੁੜੇ ਰਹਿਣ ਸਾਡੇ ਵੱਲੋਂ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਕਿਸੇ ਦਾ ਕਿਸੇ ਤਰ੍ਹਾਂ ਦਾ ਸਹਿਯੋਗ ਹੋਗਾ ਸਿਹਰੂਲੇ ਹਰ ਤੇ ਇਹ ਸੁਖੀ ਬਾਠ ਜੀ ਉਹਨਾਂ ਵੱਲੋਂ ਪਹਿਲਾਂ ਵੀ ਸਮਾਜ ਦੇ ਵੱਖ-ਵੱਖ ਹੋਰ ਹਿੱਸਿਆਂ ਦੇ ਵਿੱਚ ਕੰਮ ਕੀਤਾ ਜਾ ਰਿਹਾ ਸਮਾਜ ਸੇਵਾ ਦਾ ਪਰ ਪੰਜਾਬੀ ਮਾਤਭਾਸ਼ਾ ਲਈ ਇਹ ਪਿਛਲੇ ਕੁਝ ਜਿਹੜਾ ਸਾਲਾਂ ਤੋਂ ਉਹਨਾਂ ਨੇ ਲਗਾਤਾਰ ਜਿਹੜੇ ਯਤਨ ਨੇ ਪਿਛਲੇ 2023 ਤੋਂ ਜਿਹੜਾ ਇੱਕ ਨਵਾਂ ਉਹਨਾਂ ਵੱਲੋਂ ਜਿਹੜਾ ਅਪਰਾਲਾ ਕੀਤਾ ਗਿਆ ਕਿ ਬੱਚੇ ਜੋ ਲਿਖ ਰਹੇ ਨੇ ਜਿਨ੍ਹਾਂ ਦੇ ਅੰਦਰ ਟੈਲੈਂਟ ਹੈ ਜਿਨ੍ਹਾਂ ਦੇ ਅੰਦਰ ਯੋਗਤਾ ਹੈ ਉਹਨਾਂ ਦੀ ਯੋਗਤਾ ਨੂੰ ਸੁਧਾਰਨ ਦੇ ਲਈ ਉਹਨਾਂ ਨੂੰ ਮੌਕਾ ਦੇਣ ਦੇ ਲਈ ਜਿਹੜਾ ਤੋਂ ਉਹਨਾਂ ਦੀਆਂ ਰਚਨਾਵਾਂ ਲਿਖ ਕੇ ਉਹਨਾਂ ਦੇ ਗਾਈਡ ਟੀਚਰ ਵੱਲੋਂ ਸੁਧਾਰ ਕੇ ਉਹਨਾਂ ਨੂੰ ਕਿਤਾਬਾਂ ਦੇ ਰੂਪ ਵਿੱਚ ਸੰਪਾਦਨ ਕਰਨ ਦਾ ਜਿਹੜਾ ਉਪਰਾਲਾ ਬਹੁਤ ਪ੍ਰਸ਼ੰਸਾਯੋਗ ਤੇ ਵੱਡਾ ਉਪਰਾਲਾ ਸੁਖੀ ਬਾਟਾ ਉਹਨਾਂ ਵੱਲੋਂ ਕੀਤਾ ਗਿਆ ਹੈ ਸਰ ਹਾਂ ਜੀ ਬਹੁਤ ਬਹੁਤ ਧੰਨਵਾਦ ਹੈ ਜੀ ਐਸ ਡੀ ਐਮ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਡਾ ਇਹ ਬੱਚਿਆਂ ਵਾਸਤੇ ਜੋ ਸੋਚਿਆ ਬਾਟਾ ਸਾਹਿਬ ਦਾ ਉਪਰਾਲਾ ਜਿਹੜਾ ਨਵੀਆਂ ਕਲਮਾਂ ਨਵੀਆਂ ਉਡਾਨ ਉਹਦੇ ਨਾਲ ਸੰਬੰਧਿਤ ਜਿਹੜੀ ਦੋ ਰੋਜ਼ਾ ਬਾਲ ਕਾਨਫਰੰਸ ਮਸਤੂਆਣਾ ਸਾਹਿਬ 16 ਤੇ 17 ਨਵੰਬਰ 2024 ਨੂੰ ਹੋ ਰਹੀ ਹੈ ਜੀ ਉਹਦਾ ਅੱਜ ਪ੍ਰੋਸਪੈਕਟ ਜਿਹੜਾ ਰਿਲੀਜ਼ ਕੀਤਾ ਐ ਐਸਡੀਐਮ ਸਾਹਿਬ ਨੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਸਮੂਹ ਸਾਡੇ ਵਿਦਿਆਪਕ ਭਾਈਚਾਰੇ ਵੱਲੋਂ ਤੇ ਪੰਜਾਬ ਪਵਨਸਰੀ ਕੈਨੇਡਾ ਵੱਲੋਂ ਸੁਖੀ ਬਾਠ ਜੀ ਵੱਲੋਂ ਦੋ ਦਿਨਾਂ ਦਾ ਕਾਨਫਰੰਸ ਤੋਂ ਕੌਣ ਕੌਣ ਸ਼ਾਮਲ ਹੋਏ ਐ ਦੋ ਰੋਜ਼ਾ ਕਾਨਫਰੰਸ ਦੇ ਵਿੱਚ ਜਿਹੜੇ ਬੱਚੇ ਆ ਜੀ ਪਹਿਲਾਂ ਜਿਹੜੇ ਲਿਖਦੇ ਆ ਰਚਨਾਵਾ ਉਹਨਾਂ ਦੀਆਂ ਕਿਤਾਬਾਂ ਛਪ ਰਹੀਆਂ ਨੇ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ 23 ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਸਾਡੀਆਂ ਇੱਕ ਇੱਕ ਕਿਤਾਬ ਆਪਣੇ ਪਟਿਆਲੇ ਜ਼ਿਲ੍ਹੇ ਤੋਂ ਜਿਹੜਾ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ ਅੱਜ ਤੋਂ ਲਗਭਗ 9 ਮਹੀਨੇ ਪਹਿਲਾਂ ਇੱਕ ਕਿਤਾਬ ਛਪੀ ਸੀ ਤੇ ਉਸ ਤੋਂ ਬਾਅਦ ਬਾਠ ਸਾਹਿ 99 ਕਿਤਾਬਾਂ 23 ਜ਼ਿਲ੍ਹਿਆਂ ਵਿੱਚੋਂ ਹਰ ਇੱਕ ਜਿਹਦੇ ਵਿੱਚੋਂ 4-4 ਭਾਗ ਇਸ ਕਿਤਾਬ ਦੇ ਨਵੇਂ ਆਲਮਾ ਨਵੀਂ ਉਡਾਣ ਦੇ ਛਾਪੇ ਜਾਣਗੇ ਤੇ 8 ਕਿਤਾਬਾਂ ਉਹਨਾਂ ਨੇ ਬਾਹਰਲੇ ਦੇਸ਼ਾਂ ਵਾਸਤੇ ਜਾਂ ਆਪਣੀਆਂ ਅਲੱਗ ਸਟੇਟਾਂ ਵਾਸਤੇ ਰੱਖੀਆਂ ਸੀ ਇਹਦੀਆਂ ਹਰ ਇੱਕ ਕਿਤਾਬ ਦੀਆਂ 5-500 ਕਾਪੀਆਂ ਤੇ ਤਕਰੀਬਨ 50000 ਕਿਤਾਬ ਛਾਪਣ ਦਾ ਜਿਹੜਾ ਟੀਚਾ ਮਿੱਥਿਆ ਸੀਗਾ ਜੀ ਇਸ ਕਿਤਾਬ ਦਾ ਨਵੇਂ ਆਲਮਾ ਨਵੀਂ ਉਡਾਣੇ ਦਾ ਨਾਂ ਹੀ ਰਹਿਣਾ ਅੱਗੇ-ਅੱਗੇ ਦੇ ਜਿਹੜੇ ਭਾਗ ਬਦਲਦੇ ਜਾਣੇ ਨੇ ਪਰ ਬੱਚਿਆਂ ਵਾਸਤੇ ਜਿਹੜਾ ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਕੋਈ ਬਾਲ ਸਿਹਤ ਵਾਸਤੇ ਐਡਾ ਵੱਡਾ ਉਪਰਾਲਾ ਕਿਸੇ ਨੇ ਇਹਨਾਂ ਦੀ ਬਾ ਬੱਚਿਆਂ ਦੀ ਰਚਨਾਵਾਂ ਅਸੀਂ ਅਖਬਾਰ ਦੇ ਵਿੱਚ ਛਾਪਣ ਵਾਸਤੇ ਜਾਂ ਪੰਜਾਬ ਭਵਨ ਜਲੰਧਰ ਇਹਦਾ ਸਬਾ ਅਫੀਸਾ ਉੱਥੇ ਭੇਜਦੇ ਰਹਿੰਦੇ ਸੀ ਉੱਥੋਂ ਦੇਖ ਕੇ ਬਾਟਸਾਬ ਨੇ ਸਾਨੂੰ ਫੇਸਬੁੱਕ ਤੋਂ ਜਿਹੜਾ ਚੈੱਕ ਕਰਕੇ ਸਾਡਾ ਨੰਬਰ ਫੋਨ ਕੀਤਾ ਕਿ ਬੱਚਿਆਂ ਵਾਸਤੇ ਵਧੀਆ ਕੰਮ ਕਰ ਰਹੇ ਹੋ ਤੇ ਉਹਨਾਂ ਨੇ ਸਾਡੀ ਬਾਹ ਫੜੀ ਜਿਹੜਾ ਪੂਰਾ ਖਰਚਾ ਇਸ ਪ੍ਰੋਜੈਕਟ ਵਾਸਤੇ ਉਸ ਸ੍ਰੀ ਸੁਖੀ ਬਾਠ ਜੀ ਸੰਸਥਾਪਕ ਨੇ ਪੰਜਾਬ ਭਵਨ ਸ੍ਰੀ ਕੈਨੇਡਾ ਦੇ ਉਹ ਕਰ ਰਹੇ ਨੇ ਜੀ ਇਹਦਾ ਖਰਚਾ ਉਹ ਆਪਣਾ ਜਿਹੜਾ ਪ੍ਰੋਜੈਕਟ ਹੈ ਜੀ ਮੈਂ ਉਹ ਹੀ ਗੱਲ ਦੱਸ ਰਿਹਾ ਸੀ ਕਿ ਜਿਵੇਂ ਪੰਜਾਬ ਤੋਂ ਬਾਹਰ ਹਰਿਆਣਾ ਹਿਮਾਚਲ ਰਾਜਸਥਾਨ ਤੇ ਮਹਾਰਾਸ਼ਟਰ Rajasthan ਦੀ ਅਸੀਂ ਕਿਤਾਬ ਛਾਪ ਚੁੱਕੇ ਆ ਬਾਕੀ ਜਿਹੜੀ ਹਿਮਾਚਲ ਦੀ ਕਿਤਾਬ ਦਾ ਕੰਮ ਚੱਲ ਰਿਹਾ ਤੇ ਇਸ ਤੋਂ ਅੱਗੇ ਵੀ ਜੇ ਗੱਲ ਕਰੀਏ ਤਾਂ ਬਾਹਰਲੇ ਜਿਹੜੇ ਦੇਸ਼ਾਂ ਦੇ ਵਿੱਚ ਵੀ ਜਿਹੜਾ ਪ੍ਰੋਜੈਕਟ ਹੈ ਬਹੁਤ ਵਧੀਆ ਤਰੀਕੇ ਨਾਲ ਪਹੁੰਚਿਆ ਲਾਹੌਰ ਤੋਂ ਸ਼ਾਮੁਖੀ ਦੇ ਵਿੱਚ ਇੱਕ ਕਿਤਾਬ ਛਪ ਗਈ ਜੀ ਤੇ ਸੱਤ ਜ਼ਿਲ੍ਹੇ ਪਾਕਿਸਤਾਨ ਦੇ ਹੋਰ ਜਿਹੜੀਆਂ ਉੱਥੇ ਟੀਮਾਂ ਬਣ ਗਿਆ ਨਵੇਂ ਕਲਮਾ ਨਵੇਂ ਉਡਾਣ ਦੇ ਨਾਂ ਤੇ ਪੰਜ-ਪੰਜ ਮੈਂਬਰੀ ਅਧਿਆਪਕਾਂ ਦੀਆਂ ਟੀਮਾਂ ਨੇ ਉੱਥੇ ਵੀ ਕਿਤਾਬ ਦਾ ਕੰਮ ਚੱਲ ਰਿਹਾ ਹੈ ਇੰਗਲੈਂਡ ਵਿੱਚ ਇਟਲੀ ਵਿੱਚ ਕੈਨੇਡਾ ਤੇ ਆਸਟ੍ਰੇਲੀਆ ਪੰਜ ਕੰਟਰੀ ਟੋਟਲ ਸਾਡੀਆਂ ਜੇ ਅਸੀਂ ਲਾਈਏ ਤਾਂ 37 ਟੀਮਾਂ ਜਿਹੜੀਆਂ ਇਸ ਪ੍ਰੋਜੈਕਟ ਵਿੱਚ 9 ਮਹੀਨੇ ਦੇ ਵਿੱਚ ਕੰਮ ਕਰ ਰਹੀਆਂ ਆਪ ਜੀ ਬਿਲਕੁਲ ਇਹ ਹਰ ਇੱਕ ਜ਼ਿਲ੍ਹੇ ਵਿੱਚੋਂ ਤਕਰੀਬਨ ਜਿਹੜੇ 10 ਬੱਚੇ ਜੇ ਕਿਤਾਬ ਦੇ ਵਿੱਚ 100 ਬੱਚਿਆਂ ਦੀਆਂ ਸ਼ਫ਼ੀਆਂ ਰਚਨਾਵਾਂ ਤਾਂ 10 ਬੱਚੇ ਜਿਹੜੇ ਵਧੀਆ ਲਿਖੀ ਆ ਉਹਨਾਂ ਨੂੰ ਸਿਲੈਕਟ ਕਰਕੇ ਉਹ ਸ਼ੁਰੂ ਹੋ ਰਿਹਾ ਹੈ ਉਸ ਤੋਂ ਬਾਅਦ 16 17 ਨਵੰਬਰ ਨੂੰ ਜੀ ਮਸਤਵਾਨਾ ਸਾਹਿਬ ਜਿਹੜੀ ਬਾਲ ਲੇਖਕ ਦੋ ਰੋਜਾਂ ਜਿਹੜੀ ਕਾਨਫਰੰਸ ਅੰਤਰਰਾਸ਼ਟਰੀ ਲੈਵਲ ਦੀ ਪਹਿਲੀ ਵਾਰੀ ਹੋਇਆ ਹੈ ਬਾਲ ਸਹਿਤ ਦੇ ਵਿੱਚ ਕਿ ਇੱਕ ਬੱਚਿਆਂ ਦੀ ਜਿਹੜੀ ਅੰਤਰਰਾਸ਼ਟਰੀ ਲੈਵਲ ਦੀ ਕਾਨਫਰੰਸ ਹੋ ਰਹੀ ਹੈ ਇਹਦੇ ਵਿੱਚ ਬਾਹਰਲੇ ਦੇਸ਼ਾਂ ਤੋਂ ਵੀ ਬੱਚੇ ਭਾਗ ਲੈ ਰਹੇ ਨੇ ਤੇ ਇੱਕ ਖੁਸ਼ੀ ਦੀ ਗੱਲ ਹੈ ਕਿ ਇਹਦੇ ਵਿੱਚ ਲੈਂਦੇ ਪੰਜਾਬ ਤੋਂ ਬਾਬਾ ਨਜ਼ਮੀ ਜੀ ਜਿਹੜੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਰਹੇ ਨੇ ਤੇ ਹੋਰ ਵੀ ਵੱਡੇ ਵੱਡੇ ਲੇਖਕ ਨਾਮ ਵਰ ਲੇਖਕ ਜਿਹੜੇ ਉਹ ਤਕਰੀਬਨ ਜਿਹੜੇ ਉੱਥੇ ਜੱਜਮੈਂਟ ਵਾਸਤੇ ਜਾਂ ਵਿਸ਼ੇਸ਼ ਮਹਿਮਾਨ ਹੋਣਗੇ ਜੀ ਜਿਹੜਾ ਸਟੇਜ ਤੇ ਆ ਉਹ ਸਾਰਾ ਕੰਮ ਦੋ ਦਿਨ ਬੱਚੇ ਹੀ ਸਟੇਜ ਸੰਭਾਲਣਗੇ ਤੇ ਬੱਚਿਆਂ ਦੀ ਰਚਨਾਵਾਂ ਉੱਥੇ ਜਿਹੜੀਆਂ ਲਿਖੀਆਂ ਹੋਈਆਂ ਜਾਂ ਸੁਣੀਆਂ ਜਾਣਗੀਆਂ ਤੇ ਜਿਹੜਾ ਕਿਤਾਬਾਂ ਦਾ ਖਰਚਾ ਜੀ ਤਕਰੀਬਨ 60 ਲੱਖ ਰੁਪਏ ਜਿਹੜਾ ਸੁਖੀ ਬਾੜ ਜੀ ਖਰਚ ਕਰ ਰਹੇ ਨੇ ਤੇ 40 ਲੱਖ ਰੁਪਇਆ ਕਾਨਫਰੰਸ ਤੇ ਜਿਹੜਾ ਖਰਚਾ ਕਰਨਾ ਕਰੇਵ ਇੱਕ ਕਰੋੜ ਰੁਪਇਆ ਬੱਚਿਆਂ ਵਾਸਤੇ ਜਿਹੜੇ ਐਨ ਆਰ ਆਈ ਨੇ ਇਹ ਸੁਖੀ ਬਾੜ ਜੀ ਆਪਣੀ ਕੋਈ ਇਹ ਪਰਚੀ ਨਹੀਂ ਕਿਸੇ ਦੀ ਕੱਟਦੀ ਆਪਣੇ ਬਿਜ਼ਨਸ ਦੇ ਵਿੱਚੋਂ ਜਿਹੜੇ ਪੈਸੇ ਨੇ ਆਪਣੇ ਘਰ ਤੋਂ ਆਪਣੇ ਪੱਲੇ ਉਹ ਖਰਚ ਰਹੇ ਨੇ ਸਾਰੇ ਬੰਦੇ ਤੋਂ